ਕੋਟਕਪੂਰਾ ਦੀ ਮੰਡੀ ਦੇ ਵਿੱਚ ਰੋਜ਼ ਦੀ ਤਰ੍ਹਾਂ ਤਾਂ ਨਹੀਂ ਬਈ ਕਹਿ ਸਕਦੇ ਕਿ ਵਿੱਚ ਦੀ ਗੈਪ ਪਾ ਲਈਦੀ ਆ। ਗੈਪ ਕਿਉਂ ਪਾ ਲਈਦੀ ਆ ਬਾਈ? ਕਿਉਂਕਿ ਯਾਰ ਇੱਥੇ ਤੂੜੀ ਘੱਟ ਆਉਂਦੀ ਆ, ਗਾਹਕ ਵੀ ਘੱਟ ਆਉਂਦਾ। ਉਹੋ ਜੀ ਗੱਲਬਾਤ ਹਾਲੇ ਮੰਡੀ ਦੇ ਵਿੱਚ ਹੈ ਨਹੀਂ ਗੀ, ਤਾਂ ਕਰਕੇ ਗੈਪ ਜਿਹੜੇ ਪੈ ਜਾਂਦੇ। ਜਦੋਂ ਇੱਥੇ ਮੰਨ ਲਓ ਫੁੱਲ ਰੌਣਕ ਮੇਲਾ ਹੋਵੇ, ਸ਼ੌਣਕ ਮੇਲਾ ਹੋਵੇ, ਫਿਰ ਆਪਦਾ ਵੀ ਯਾਰ ਜਾਣ ਨੂੰ ਜੀ ਕਰਦਾ ਵੀ ਹਾਂ ਯਾਰ ਰੌਣਕ ਮੇਲਾ ਲੱਗਿਆ ਫੁੱਲ ਚੱਲੀਏ। ਪਰ ਨਗ ਆਉਂਦੇ ਬਾਈ ਦੋ ਤਿੰਨ, ਗਾਹਕ ਵੀ ਹੁੰਦੇ ਦੋ ਤਿੰਨ। ਆਹ ਹਾਲ ਜਿਹੜਾ ਮੰਡੀ ਦਾ ਇਸ ਟਾਈਮ ਜਿਹੜਾ ਬਾਈ ਚੱਲੀ ਜਾਂਦਾ, ਤੂੜੀ ਦਾ ਹਾਲ ਜਿਹੜਾ ਚੱਲੀ ਜਾਂਦਾ ਜੀ, ਤੁਹਾਨੂੰ ਦੱਸ ਦਿੰਦੇ ਆ। ਮੰਡੀ ਉਹੀ ਆ, ਮੰਡੀ ਸਾਰਾ ਕੁਝ ਉਹੀ ਹੈ, ਜਗ੍ਹਾ ਵੀ ਉਹੀ ਹੈ, ਬਸ ਟਾਈਮ ਦਾ ਫਰਕ ਆ ਬਾਈ। ਟਾਈਮ ਤੂੜੀ ਵਾਸਤੇ ਜਿਹੜਾ ਮੰਦਾ ਚੱਲੀ ਜਾਂਦਾ ਹਨਾ। ਇਹੀ ਜੇ ਮਾੜਾ ਜਿਹਾ ਰੇਟ ਇੱਥੇ ਬਣੇ ਮਾੜਾ ਮੋਟਾ, ਤੇ ਇੱਥੇ ਤੁਹਾਨੂੰ ਮੈਂ ਰੌਣਕ ਮੇਲਾ ਫੁੱਲ ਵਿਖਾ ਦੂੰਗਾ। ਮੈਂ ਨਾ ਟਰਾਲੀਆਂ 20 20 ਆਉਣ ਲੱਗ ਪੈਣਗੀਆਂ। ਸਾਰਿਆਂ ਕੋਲੇ ਤੂੜੀ ਵਾਲੀ ਪਈ ਆ, ਬਾਈਆਂ ਕੋਲੇ ਬਥੇਰਿਆਂ ਕੋਲੇ ਪਈ ਆ ਤੂੜੀ, ਪਰ ਰੇਟ ਹੈ ਨਹੀਂਗਾ, ਤਾਂ ਕਰਕੇ ਮੰਡੀ ਦੇ ਵਿੱਚ ਲਿਆ ਨਹੀਂ ਰਹੇ ਬਾਈ। ਆਹੀ ਮੰਡੀ ਨਾਲ ਹੈ, ਜਿਵੇਂ ਸਬਜ਼ੀ ਮੰਡੀ ਵਾਲੇ ਪਾਸੇ ਮੈਂ ਨਾ ਉੱਥੇ ਪੂਰੀ ਕੁਰਬਲ ਕੁਰਬਲ ਹੋਈ ਜਾਂਦੀ ਹੈ ਬਈ ਇਸ ਟਾਈਮ। ਤੇ ਸਬਜ਼ੀ ਮੰਡੀ ਦੀ ਵੀਡੀਓ ਆਪਣੀ ਆਊਗੀ ਬਾਈ ਠੋਕ ਕੇ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਸਬਜ਼ੀ ਦੇ ਰੇਟ ਤੁਹਾਨੂੰ ਕੱਲੇ ਕੱਲੇ ਗਿਣਾਵਾਂਗੇ ਬਾਈ। ਉਹ ਥੋੜਾ ਚੱਕਰ ਜਿਹਾ ਦੋ ਤਿੰਨ ਦਿਨਾਂ ਦਾ ਚੱਲੀ ਜਾਂਦਾ ਸੀਗਾ, ਮੈਂ ਕਿਸੇ ਹਿਸਾਬ ਨਾਲ ਕੀਤੀ ਹੈ ਸੈਟਿੰਗ ਸਬਜ਼ੀ ਦੇ ਰੇਟਾਂ ਦੀ ਵੀ। ਤੇ ਡੇਲੀ ਵੀਡੀਓ ਹੁਣ ਆਪਣੀਆਂ ਆਇਆ ਹੀ ਕਰਨਗੀਆਂ, ਇੱਕ ਦਿਨ ਛੱਡ ਕੇ ਪਾ ਦਿਆ ਕਰਾਂਗੇ, ਜਿਵੇਂ ਅੱਜ ਪਾਤੀ ਫਿਰ ਉਹ ਰੇਟ ਤਾਂ ਦੂਜੇ ਦਿਨ ਸੇਮ ਹੀ ਰਹਿੰਦੇ ਆ, ਨਾਲੇ ਟਾਈਮ ਮਿਲ ਜਾਂਦਾ ਆਪਣੀ ਵੀਡੀਓ ਨੂੰ ਚੱਲਣ ਵਾਸਤੇ, ਦੂਜੇ ਦਿਨ ਫੇਰ ਵੀਡੀਓ ਬਣਾ ਦਿਆ ਕਰਾਂਗੇ ਹਨਾ। ਤੇ ਹੁਣ ਵੀਡੀਓ ਦੇ ਵਿੱਚ ਰੇਟ ਮੈਂ ਖੁਦ ਗਿਣਾਇਆ ਕਰੂੰਗਾ ਬਾਈ, ਤੇ ਰੇਟ ਸਾਰੇ ਐਨ ਜੈਨੂਅਨ ਰੇਟ, ਪੂਰੇ ਠੋਕ ਵਜਾ ਕੇ ਰੇਟ ਹੋਇਆ ਕਰਨਗੇ। ਬਿੱਟੂ ਟਹਿਲਪੁਰਾ ਬਾਈ, ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਹੈ ਜੀ? ਤੇ ਨਗ ਆਏ ਆ ਬਾਈ ਅੱਜ ਇੱਕ, ਦੋ ਤੇ ਤਿੰਨ। ਤੇ ਗਾਹਕ ਵੇਖ ਲਓ ਕਿੰਨਾ ਕੁ ਗਾਹਕ, ਸੂਤ ਹੀ ਲੱਗਦਾ ਕੰਮ ਆ। ਖੜੇ ਇੰਨੇ ਕੁ ਬੰਦੇ ਵੇਖ ਲਓ ਜੀ। ਕੇਵਲ ਨੂੰ ਪੁੱਛਦੇ, ਕੇਵਲ ਕੋਈ ਹੈਗਾ ਗਾਹਕ?
ਪੱਲੇ ਕੁਝ ਨਹੀਂ ਰਿਹਾ।
ਲੈ ਬਈ ਇੰਨੇ ਕੁ ਬੰਦੇ ਖੜੇ ਆ ਤੇ ਗਾਹਕ ਵੇਖ ਲਓ, ਤਾਂ ਕਰਕੇ ਤੂੜੀ ਨਹੀਂ ਆਉਂਦੀ ਬਾਈ ਨਾ। ਤਿੰਨ ਨਗ ਵੀ ਆਉਂਦੇ ਆ, ਦੋ ਨਗ ਵੀ ਆਉਂਦੇ ਆ, ਉਦੋਂ ਕੇਵਲ ਨੂੰ ਟੈਨਸ਼ਨ ਬਣ ਜਾਂਦੀ ਵੀ ਵੇਚਣੇ ਆ। ਅੱਗੇ ਕੋਈ ਟੈਨਸ਼ਨ ਨਹੀਂ ਹੁੰਦੀ ਸੀ, ਕੋਈ ਬੋਝ ਨਹੀਂ ਹੁੰਦਾ ਸੀ ਵੀ ਯਾਰ ਭਾਵੇਂ 10 ਨਗ ਆ ਗਏ, 15 ਆ ਗਏ, ਪਤਾ ਹੁੰਦਾ ਸੀ ਵੀ ਗਾਹਕ ਖੜਾ ਮੰਡੀ ਦੇ ਵਿੱਚ। ਹੁਣ ਦੋ ਤਿੰਨ ਨਗ ਵੀ ਜਾਣੀ ਵੇਚਣੇ ਨਾ ਔਖੇ ਹੋਏ ਪਏ ਆ। ਜਸਪਾਲ ਸਿੰਘ ਲੰਮੇ ਜਗਰਾਉਂ, ਅਮਰਜੀਤ ਗਿੱਲ ਬਾਈ ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਭਰਾ, ਹੋਰ ਠੀਕ ਠਾਕ ਹੈ ਜੀ? ਤੇ ਟਾਈਮ ਹੋ ਗਿਆ ਬਾਈ 6 ਵੱਜ ਗਏ ਤੇ 56 ਮਿੰਟ, 4 ਕੁ ਮਿੰਟ ਰਹਿ ਗਏ ਜਿਹੜੀ ਬੋਲੀ ਸਟਾਰਟ ਹੋਣ ਦੇ ਵਿੱਚ। ਓਨਾ ਚਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਤੇ ਸਬਜ਼ੀ ਦੇ ਰੇਟ ਫਿਰ ਹੋਰ ਤੇਜ਼ ਹੋ ਗਏ ਬਾਈ। ਤੇ ਇੱਕ ਗੱਲ ਤੁਹਾਨੂੰ ਦੱਸ ਦਿਆਂ, ਆਪਾਂ ਆਂਹਦੇ ਸੀ ਵੀ ਮੀਂਹ ਪੈ ਜਾਣਾ ਤੇ ਨਿੰਬੂ ਵਗੈਰਾ ਸਸਤੇ ਹੋਰ ਹੋ ਜਾਣਗੇ, ਪਰ ਤੁਹਾਨੂੰ ਇੱਕ ਗੱਲ ਦਿੰਦਾ, ਕੰਮ ਉਲਟ ਹੋ ਗਿਆ ਬਾਈ। ਮੀਂਹ ਆਇਆ, ਬਾਰਿਸ਼ਾਂ ਹੋਈਆਂ ਤੇ ਮਾਲ ਘਟ ਗਿਆ ਮੰਡੀ ਦੇ ਵਿੱਚ, ਜਿਹਦੇ ਕਰਕੇ ਨਿੰਬੂ ਦਾ ਰੇਟ ਅੱਜ ਬਾਈ ਜੀ 70 70, 80 80 ਰੁਪਏ ਕਿਲੋ ਨਿੰਬੂ ਵਿਕੀ ਜਾਂਦਾ। ਮੈਂ ਉਦੋਂ ਤੁਹਾਨੂੰ ਆਖਿਆ ਸੀਗਾ, ਜਦੋਂ ਮੀਂਹ ਪਿਛਲਾ ਪਿਆ ਆ, 2 ਕੁ ਦਿਨ ਪਹਿਲਾਂ ਦੀ ਗੱਲ ਆ ਕਿ 3 ਦਿਨ ਪਹਿਲਾਂ ਦੀ ਗੱਲ ਆ, ਉਦੋਂ ਬਾਰਿਸ਼ਾਂ ਹੋਈਆਂ ਸੀਗੀਆਂ, ਉਦੋਂ ਮਾਲ ਫੁੱਲ ਆਇਆ ਸੀ, ਫਿਰ ਵੀ ਉਦੋਂ ਨਿੰਬੂ ਦਾ ਬਾਜ਼ਾਰ 30 ਰੁਪਏ ਰਹਿ ਗਿਆ ਸੀਗਾ। ਮੈਂ ਉਦੋਂ ਹੀ ਆਖਤਾ ਸੀ, ਮੈਂ ਕਿਹਾ ਬਾਈ ਜੀ ਜਿਹਨੇ ਅਚਾਰ ਵਗੈਰਾ ਪਾਉਣਾ, ਜਿਨ੍ਹਾਂ ਦੀਆਂ ਦੁਕਾਨਾਂ, ਜਿਹੜੇ ਇਕੱਠਾ ਮਾਲ ਚੱਕਦੇ ਆ, ਸਟਾਕ ਚੱਕਦੇ ਆ ਜੀ, ਹਨਾ, ਮੰਨ ਲਓ ਕੁਆਂਟਲ ਕੁਆਂਟਲ ਨਿੰਬੂ ਵੀ ਕਈਆਂ ਦੀਆਂ ਅਚਾਰ ਚੰਗਾ ਵਿਕਦਾ, ਆਪਣੇ ਨੇੜੇ ਤੇੜੇ ਵੀਰ ਭਰਾ ਕਈ ਅਚਾਰਾਂ ਦਾ ਕੰਮ ਕਰਦੇ ਆ। ਕੁਆਂਟਲ ਕੁਆਂਟਲ ਨਿੰਬੂ ਵੀ ਤੁਹਾਨੂੰ ਵੇਖ ਲਓ ਕਿੰਨਾ ਫਾਇਦਾ ਹੋ ਜਾਣਾ ਸੀ। ਜਿਹਨੇ ਤਾਂ ਚੱਕ ਲਿਆ ਬਹੁਤ ਵਧੀਆ ਰਹਿ ਗਏ ਜੀ। 30 ਰੁਪਏ ਦੇ ਹਿਸਾਬ ਨਾਲ ਉਦੋਂ ਨਿੰਬੂ ਵਿਕਿਆ ਬਾਈ, ਤੇ ਅੱਜ ਦਾ ਰੇਟ 80 ਰੁਪਏ ਹੋ ਗਿਆ, 70, 75, 80 ਰੁਪਏ ਕੋਟਕਪੂਰਾ ਦੀ ਮੰਡੀ ਦੇ ਵਿੱਚ ਨਿੰਬੂ ਦਾ ਬਈ। ਮੈਂ ਆਹਨਾ ਯਾਰ ਦੁੱਗਣੇ ਨਾਲੋਂ ਵੀ ਵੱਧ, 30 ਤੇ 30 60। ਤੇ ਜਿਹਨੇ ਹੁਣ ਅਚਾਰ ਪਾਉਣਾ ਸੀ, ਮੰਨ ਕੇ ਚੱਲੋ ਜੇ ਉਹਦਾ 15,000 ਦਾ ਨਿੰਬੂ ਆਉਂਦਾ ਤੇ ਉਹਨੂੰ ਹੁਣ 30,000 ਦਾ ਮਿਲੂਗਾ ਨਿੰਬੂ, ਉਹੀ ਨਿੰਬੂ, ਓਨਾ ਹੀ ਨਿੰਬੂ। ਕੁਆਲਿਟੀ ਬਾਈ ਵਧੀਆ, ਕੁਆਲਿਟੀ ਟੌਪ ਹੈ ਤੇ ਰੇਟ 30 ਤੋਂ ਸਿੱਧਾ ਬਾਈ 70 75 ਰੁਪਏ। ਮਨਪ੍ਰੀਤ ਸਿੰਘ ਸੇਖੋਂ ਬਾਈ, ਕੀ ਹਾਲ ਚਾਲ ਆ? ਅਨਮੋਲ ਬਰਾੜ, ਹਰੇ ਚਾਰੇ ਦਾ ਕੀ ਰੇਟ ਚੱਲ ਰਿਹਾ ਜੀ? ਹਰੇ ਚਾਰੇ ਦਾ ਰੇਟ ਨਹੀਂ ਬਾਈ ਯਾਰ ਪਤਾ ਆਪਾਂ ਨੂੰ। ਸਰਜੀਤ ਸਿੰਘ ਬਾਈ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਜੀ। ਤੇ ਹਲੇ ਫੇਰ ਬਾਈ ਮੰਡੀ ਦੇ ਵਿੱਚ ਰੇਟ ਬਦਲਣ ਵਾਲੇ ਆ। ਉਹ ਫੇਰ ਗੁੰਮ ਜਿਹਾ ਹੋਇਆ ਪਿਆ, ਕਹਿੰਦੇ ਇੱਕ ਦੋ ਮੀਂਹ ਹੋਰ ਆਉਣੇ ਆ ਤਗੜੇ। ਹੋ ਸਕਦਾ ਜਦੋਂ ਮੀਂਹ ਵੱਧ ਜਾਣ ਹੋਰ ਤੇ ਰੇਟ ਹੋਰ ਤੇਜ਼ ਹੋਣਗੇ ਬਾਈ ਸਬਜ਼ੀਆਂ ਦੇ। ਇਹ ਵੀ ਤੁਹਾਨੂੰ ਦੱਸ ਦਿੰਦੇ, ਕਿਉਂਕਿ ਮਾਲ ਘਟ ਜਾਂਦਾ ਮੰਡੀ ਦੇ ਵਿੱਚ। ਮਾਲ ਜਿਹੜਾ ਖਰਾਬ ਕਿਵੇਂ ਹੁੰਦਾ, ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ ਵੀ ਫੁੱਲ ਮੀਂਹ ਆ ਜੇ ਮੰਨ ਕੇ ਚਲੋ, ਤੇ ਦੂਜੇ ਦਿਨ ਪੈ ਜੇ ਧੁੱਪ ਕਰੜੀ ਬਾਈ, ਸਾਰੀ ਸਬਜ਼ੀ ਮਾਂਜੀ ਜਾਂਦੀ ਹੈ ਯਾਰ। ਇਹ ਕਰਕੇ ਜਿਹੜੀ ਸਬਜ਼ੀ ਸੁੱਕ ਜਾਂਦੀ ਹੈ, ਕੁਛ ਤਾਂ ਪਾਣੀ ਖੜਾ ਹੁੰਦਾ ਵਾਹਣਾਂ ਦੇ ਵਿੱਚ, ਮੀਂਹ ਆਉਂਦਾ ਹਨਾ, ਤੜਾਈ ਨਹੀਂ ਹੁੰਦੀ ਸਬਜ਼ੀ ਦੀ, ਮੇਨ ਗੱਲ ਤਾਂ ਇਹ ਹੈਗੀ। ਬਾਕੀ ਦੂਜੀ ਗੱਲ ਆ ਜਾਂਦੀ, ਜੇ ਜ਼ਿਆਦਾ ਪਾਣੀ ਖੜ ਜੇ, ਉਦੋਂ ਬਾਅਦ ਧੁੱਪ ਲੱਗ ਜੇ ਸਬਜ਼ੀ ਨੂੰ, ਬਾਹਲੀ ਤੇਜ਼ ਧੁੱਪ ਲੱਗ ਜੇ, ਫਿਰ ਵੀ ਸਬਜ਼ੀ ਮਾਂਜੀ ਜਾਂਦੀ ਹੈ ਬਾਈ, ਫਿਰ ਵੀ ਰੇਟ ਵਧਣਗੇ। ਹੁਣ ਇਹ ਦੇਖਦੇ ਆ ਬਾਈ ਆਉਣ ਵਾਲੇ ਦਿਨਾਂ 'ਚ ਕੀ ਹਿਸਾਬ ਰਹਿੰਦੇ ਆ ਸਬਜ਼ੀ ਦੇ। ਤੇ ਫਿਲਹਾਲ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਰੇਟ ਹਲੇ ਹੋਰ ਤੇਜ਼ ਹੋਣੇ ਆ ਸਬਜ਼ੀ ਦੇ, ਇੱਕ ਵਾਰੀ ਐਨ ਸਿਖਰਾਂ ਤੇ ਜਾ ਕੇ ਫੇਰ ਰੇਟ ਮੁੜਨਗੇ ਜੀ। ਆ ਜਾਓ ਕੇਰਾਂ ਦੀ ਗੱਲਬਾਤ ਕਰੀਏ ਬਾਈ ਤੂੜੀ ਦੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਲੈ ਬਈ ਟਾਈਮ ਹੋ ਗਿਆ 6 ਵੱਜ ਗਏ ਤੇ 58 ਮਿੰਟ। 2 ਮਿੰਟ ਅਸੀਂ ਮੋਇਸਚਰ ਚੈੱਕ ਕਰਾਂਗੇ ਤੂੜੀ ਦਾ, ਕਿਵੇਂ ਆ ਮੋਇਸਚਰ। ਲਓ ਜੀ, ਚੱਕੋ ਜੀ।
ਗਿੱਲੀ ਸਾਰੀ।
ਹਾਂ, ਮੋਇਸਚਰ ਮੀਟਰ ਆ ਗਿਆ ਜੀ। ਹਾਂ, ਵਧੀਆ। ਉਹ ਖੁੱਲੀ ਆ, ਉਹ ਨਹੀਂ ਜਾਣੀ।
ਖੁੱਲੀ ਦਾ ਪੰਗਾ ਬਹੁਤ ਹੈ। ਹੈਂ?
ਮੋਇਸਚਰ ਨੇ ਤਾਂ ਯੱਬ ਪਾਏ ਸੀ ਝੋਨੇ 'ਚ ਕਾ।
ਤੇ ਆਪਾਂ ਤਾਂ ਮੋਇਸਚਰ ਨੂੰ ਪਾਇਆ।
ਐਤਕੀ ਤਾਂ ਵਿਕੂਗਾ ਯਾਰ ਝੋਨਾ, ਧੜਾ ਧੜ ਵਿਕੂਗਾ।
ਹਾਂ, ਝੋਨਾ ਤਾਂ
ਐਤਕੀ ਪਹਿਲਾਂ ਹੋ ਗਈ ਨਾ ਦਵਾਈ ਲੁਈ, ਪਹਿਲਾਂ ਹੋਣੇ ਕਰਕੇ ਐਤਕੀ ਮੋਇਸਚਰ ਨਹੀਂ ਆਉਂਦਾ।
ਹਾਂ, ਮੋਇਸਚਰ ਨਹੀਂ ਆਉਂਦਾ।
ਉਦੋਂ ਤੱਕ ਸਹੀ ਹੋ ਜਾਊਗਾ ਕੰਮ।
ਸ਼ੈਲਰ ਬਹੁਤ ਆ, ਸ਼ੈਲਰ ਤਾਂ ਕਈਆਂ ਸਿੱਧੇ ਤੇ ਸ਼ੈਲਰ।
ਅਗੇਤਾ ਆ ਜਾਊਗਾ ਝੋਨਾ। ਅੱਗੇ ਜਿਹੜਾ ਆਪਾਂ 15 15 20 20 ਦਿਨ ਲੇਟ ਕਰ ਦਿੰਦੇ ਨਾ, ਉਹਦੇ ਕਰਕੇ ਤੇ ਠੰਡ ਆ ਜਾਂਦੀ ਉਦੋਂ ਨੂੰ ਤੇ ਫੇਰ ਨਹੀਂ ਮੋਇਸਚਰ ਜਾਂਦਾ।
ਆਹੋ ਆਹੋ, ਉਹ ਮਾਰਦਾ ਸੀ। ਮੋਇਸਚਰ ਨਹੀਂ ਮਰਦਾ ਸੀ।
ਹਾਂ।
ਅਗਲਾ ਉਹਦੇ ਨਾਲ ਕਣਕ ਬੀਜਣ ਟਾਈਮ ਦਾ ਕਣਕ ਬੀਜਣ ਦਾ।
ਹਾਂ, ਇੱਕ ਆਪਣੇ ਬੰਦਿਆਂ ਦੀ ਆਦਤ ਆ ਥੋੜਾ ਜਿਹਾ ਮੌਕੇ ਤੇ ਜਾ ਕੇ ਸਬਰ ਨਹੀਂ ਕਰਨਾ।
ਹਾਂ, ਉਹ ਨਾ ਉਹਦਾ ਮੈਂ ਕਿਹਾ ਕੱਤਾ ਚੜ ਗਿਆ, ਆਹ ਕਣਕ ਬੀਜਾਂਗੇ ਯਾਰ, ਕਣਕ
ਕਣਕ ਬੀਜੀ ਤੇ ਉਹੀ ਕੋਈ ਚੱਕਰ ਨਹੀਂ ਪੈਂਦਾ ਹੁੰਦਾ ਬਾਹਲਾ, 5-7 ਦਿਨਾਂ ਨਾਲ 10 ਨਾਲ ਸੁੱਕਦੀ ਵਾਹਣ ਚ ਛੇਤੀ ਸੁੱਕਦਾ ਝੋਨਾ।
ਉਹਦਾ ਧੁੰਦ ਜੀ ਪਾ ਦੀ ਰੱਬ ਨੇ।
ਹਾਂ, ਉਹ ਡਰ ਗਏ।
ਲੋਕੀ ਡਰ ਗਏ, ਘਬਰਾ ਗਏ।
ਘਬਰਾ ਗਏ। ਤੇ ਕਹਿੰਦੇ ਹੁੰਦੇ ਘਬਰਾਇਆ ਬਣਨਾ ਹੀ ਕੋਈ ਨਹੀਂ, ਇਹ ਤਾਂ ਜਦੋਂ ਹੋਣਾ ਉਦੋਂ ਹੀ ਹੋਣਾ ਕੰਮ।
ਹਾਂ, ਗੱਲ ਤਾਂ ਉਹੀ ਆ। ਉਹ ਫਿਰ ਜੋ ਹੁਣ ਹਰਾਵਾ ਲੈ ਲੈ ਮੋਚਰ ਮਾਰਨਾ।
ਬਸ ਐਤਕੀ ਦੇਖੋ, ਐਤਕੀ ਸਹੀ ਰਹੂਗਾ ਮੇਰੇ ਹਿਸਾਬ ਨਾਲ ਸਿਸਟਮ।
ਇਹ ਵੀ ਲਗਭਗ
ਐਤਕੀ ਕੁਛ ਤਾਂ ਵੋਟਾਂ ਗਾਂਹ ਨੂੰ।
ਹਾਂ ਹਾਂ।
ਉਹਦੇ ਕਰਕੇ ਹੀ ਫਰਕ ਪਊਗਾ ਪੂਰਾ।
ਹਾਂ, ਵੋਟਾਂ ਕਰਕੇ ਫਰਕ ਪਊਗਾ।
ਸਰਕਾਰ ਨੇ ਕੰਮ ਚੰਗੇ ਕੀਤੇ ਕਿ ਮਾੜੇ ਕੀਤੇ ਯਾਰ?
ਉਹ ਕੰਮ ਠੀਕ ਹੈ, ਵਿੱਚ ਜ਼ਿਮੀਂਦਾਰ ਕੋਈ ਚੰਗੇ ਵੀ ਹੈ, ਕੋਈ ਮਾੜੇ, ਸਾਰਾ
ਨਹੀਂ, ਸਹੀ ਜੇ ਵੇਖਿਆ ਜਾਵੇ ਪੁਰਾਣੀਆਂ
ਉਹਨਾਂ ਨਾਲ ਤਾਂ ਫਰਕ ਹੈ।
ਹਨਾ?
ਉਹਨਾਂ ਨਾਲ ਤਾਂ ਫਰਕ ਹੈ।
ਤੇ ਬਦਨਾਮੀ ਵੀ ਇਹਨਾਂ ਦੀ ਸਭ ਤੋਂ ਵੱਧ ਕਰੀ ਜਾਂਦੇ ਸਾਰੇ ਰਲ ਮਿਲ ਕੇ, ਹਨਾ?
ਪਾਰਟੀਆਂ ਪੂਰਟੀਆਂ ਤੌਰ ਤੇ ਹੀ ਹੈ ਬਦਨਾਮੀ।
ਹਾਂ, ਪਰ ਇੱਕ ਗੱਲ ਆ, ਲਾਈਟ ਲੂਟ ਮੋਟਰਾਂ ਵਾਲੀ ਜਿਵੇਂ
ਜ਼ਿਮੀਂਦਾਰ ਨੇ ਵੀ ਮੈਂ ਗੱਲ
ਖਾਲੇ ਖੂਲੇ ਹੁਣ ਜਿਵੇਂ ਪੱਕੇ ਪਾਸ ਕਰੀ ਜਾਂਦੇ ਹਨਾ, ਲਿਖੀ ਲਿਖਾਈ ਕਰੀ ਜਾਂਦੇ ਆ।
ਬਿਜਲੀ ਕਿਤੇ ਇੰਨੀ ਆਈ ਨਹੀਂ ਸੀ ਅੱਜ ਤਾਈਂ।
ਬਿਜਲੀ ਆ ਗਈ ਆਹ ਜਿਹੜੀ ਮਾਫ ਕਰਤੀ ਯੂਨਿਟ ਜੀ।
ਰਾਤ ਨੂੰ ਕਦੇ ਗਏ ਨਹੀਂ ਮੋਟਰਾਂ ਤੇ, ਨਹੀਂ ਕਣਕ ਨੂੰ ਪਾਣੀ।
ਹਾਂ।
ਨਹੀਂ ਪੈ ਕੇ ਹੁਣ।
ਆਪਾਂ ਕਿਹੜਾ ਵੀ ਭਗਤ ਇਹਨਾਂ ਦੇ, ਪਰ ਜਿਹੜੀਆਂ ਗੱਲਾਂ ਸਹੀ ਆ ਸਹੀ ਰਹਿਣਗੀਆਂ।
ਜਿਹੜੀਆਂ ਗੱਲਾਂ ਸਹੀ ਆ ਸਹੀ।
ਹਾਂ, ਵੀ ਆਪਾਂ ਕੋਈ ਸਪੋਰਟਰ ਨਹੀਂ ਕਾਇਦੇ ਨਾ ਜਾਂ
ਜਿਹੜੀਆਂ ਇਹ ਕੰਮ ਤਾਂ ਇਹ
ਹਨਾ, ਜਿਵੇਂ ਯਾਰ ਮੈਂ ਤਾਂ ਅੱਜ ਤੱਕ ਨਹੀਂ ਵੇਖਿਆ ਹੀ ਐਡਾ ਹੋ ਗਿਆ ਸੀ ਮੈਂ ਜਦੋਂ ਦਾ ਇੱਥੇ ਨਸ਼ਾ ਵਿਕਦਾ ਸੀ ਆਪਣੇ ਜੈਤੋ ਚੁੰਗੀ ਤੇ, ਤੇ ਹੁਣ ਥੋੜਾ ਠੱਲ ਪਈ ਆ।
ਇਹ ਸੜਕ ਤਾਂ ਪਈ ਆ, ਕੰਮ ਗੰਦ ਖਿੱਲਰੇ ਹੀ ਬਾਹਲਾ ਸੀਗਾ।
ਖਿੱਲਰਿਆ ਬਾਹਲਾ ਸੀ।
ਬੰਦੇ ਹੀ ਬਾਹਲੇ ਭਲਾ ਲੱਗੇ।
ਇੱਕ ਤਾਂ ਢਾਉਂਦੇ ਪਿੱਛੋਂ ਪਹਿਲਾਂ ਕੈਮਰੇ ਚੱਕ ਕੇ ਮੂਹਰੇ ਆ ਜਾਂਦੇ, ਬਾਈ ਜੀ ਤੁਸੀਂ ਇੰਨਾ ਢਾਇਆ, ਇੰਨਾ ਢਾਇਆ, ਕੀ ਕਰਿਆ? ਚੱਲ ਜਿੰਨਾ ਕਰਦੇ ਓਨਾ ਕਰੀ ਜਾਂਦੇ ਉਹਨਾਂ ਨੂੰ, ਉਹਨਾਂ ਨੇ ਉਹ ਵੀ
ਫੇਰ ਹੀ ਕਾਬੂ ਆਉਣਗੇ। ਵਿੱਚ ਦੂਜੀਆਂ ਪਾਰਟੀਆਂ ਹੁੰਦੇ ਨਾ, ਇਹ ਗਲਤ ਕੀਤਾ ਜੀ, ਇਹ ਬੱਚਿਆਂ ਦਾ
ਉਹ ਵੀ ਤੁਸੀਂ ਦੇ ਦਿਓ ਰੋਟੀਆਂ ਜਾ ਕੇ ਉਹਨਾਂ ਨੂੰ, ਹੈਂ।
ਬਿਮਾਰੀ ਆ ਪਏ।
ਹੁਣ ਇੱਥੇ ਲੁੱਟਾਂ ਖੋਹਾਂ ਹੁੰਦੀਆਂ ਸੀ ਇੱਥੇ ਰਾਤ ਨੂੰ, ਆਪਣੇ ਜਿੱਥੇ ਬੈਠੇ ਸੀ ਬਾਹਰ ਝੁੱਗੀਆਂ ਵਾਲੇ, ਤੇ ਜਿੱਦਣ ਇਹਨਾਂ ਨੂੰ ਚੁਕਾਇਆ ਚੁਕੂਆ ਬੜੇ ਖਿਲਾਫ ਵੀਡੀਓ ਪਾਤੀਆਂ, ਐ ਕਰਤਾ ਇਹਨਾਂ ਨੇ, ਐ ਕਰਤਾ, ਹੈਂ।
ਬੈਠੇ ਸੀ।
ਤੇ ਐਂ ਤਾਂ ਫਿਰ ਉਹਨਾਂ ਨੂੰ ਬਈ ਤੁਸੀਂ ਘਰੇ ਲੈ ਜਾਓ, ਬਹੁਤ ਕਮੈਂਟ ਕੀਤੇ ਲੋਕਾਂ ਨੇ, ਉਹਨੇ ਬਈ ਫਿਰ ਇਹਨੂੰ ਘਰੇ ਜਾ ਕੇ ਰੋਟੀ ਖਵਾਈ ਚੱਲ ਇਹਨਾਂ ਨੂੰ। ਬਈ ਯਾਰ ਸਰਕਾਰੀ ਥਾਂ
ਲੁੱਟਾਂ ਖੋਹਾਂ ਘਟ ਗਏ।
ਬਹੁਤ ਫਰਕ ਪੈ ਗਿਆ।
ਹਾਂ, ਇਹਨਾਂ ਨੂੰ ਮੰਡੀ 'ਚ ਨਾ ਬਹਿਣ ਦੇਣਾ ਇਹਨੂੰ, ਇਹ ਚੋਰੀ ਹੁੰਦੀ ਨਹੀਂ ਕਿਤੇ।
ਚੋਰੀ ਹੁੰਦੀ ਨਹੀਂ, ਗੱਲ ਸਹੀ ਆ। ਆਪਣੇ ਵਾਲੇ ਬੰਦੇ ਨੇ ਹਲੇ ਇੰਨਾ
ਆਪਣਾ ਆਪਣਾ ਚੋਰੀ ਕਰਦਾ ਹੀ ਕੋਈ ਨਹੀਂਗਾ।
ਹਾਂ,
ਯਾਰ ਕੋਈ ਬੰਦਾ ਵੇਖ ਲਓ ਲੰਘਦਾ ਟੱਪਦਾ ਕੋਈ ਇਹਨੇ ਦੱਸ
ਜਾਣਦੇ ਇੱਥੇ ਇੱਕ ਦੂਜੇ ਨੂੰ। ਹਾਂ, ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ, ਇਹਨਾਂ ਨੇ ਰਾਤੇ ਰਾਤ ਜਗ੍ਹਾ ਬਦਲ ਦੇਣੀ ਆ, ਪਤਾ ਨਹੀਂ।
ਰਾਤੇ ਰਾਤ ਕੀ ਉੱਥੇ ਹੀ ਭਾਵੇਂ ਦੂਜੀ ਚ ਬਹਿ ਜਾਣਾ, ਕਹਿ ਦੇਣਗੇ ਆਪਾਂ ਤਾਂ ਦੂਜੇ ਖੜੇ ਰਹਿਣਾ ਵੀ ਇੱਥੇ ਸੀ,
ਹਾਂ, ਇਹਨਾਂ ਦੀ ਕਿਹੜਾ ਸਿਆਣ ਆਉਣੀ ਆ।
ਆਹੋ ਆਹੋ।
ਉਹ ਭਾਵੇਂ ਦੂਜੀ ਚ ਬੈਠਾ ਹੋਵੇ।
ਹਾਂ, ਇਹਨਾਂ ਦੀ ਨਾ ਸਿਆਣ ਆਵੇ।
ਨਹੀਂ ਨਹੀਂ, ਇਹ ਚੋਰੀ ਇਹ ਕਰਦੇ ਸੀਗੇ ਆਪਣੇ ਬੰਦੇ, ਐਵੇਂ ਕਹਿੰਦੇ ਇੱਥੇ ਭਲਾ ਇਸ ਲੱਖ ਹੈ, ਚੋਰੀ ਨਹੀਂ ਕਰਦੇ।
ਹਾਂ, ਲੈ ਬਈ ਹੋ ਗਿਆ ਟਾਈਮ, 7 ਵੱਜ ਗਏ। ਕੇਵਲ ਵੀ ਚੱਲਦਾ ਮਾੜਾ ਜਿਹਾ ਇੱਧਰ ਉੱਧਰ ਨੂੰ
ਆਹੋ, ਇਹ ਦੰਦਾ ਕਿਹੜਾ ਗੂੜਾ।
ਹਲੂਣਾ ਇਹ ਦਿੰਦਾ ਇਹ। ਕਰੀਏ ਸੈੱਟ ਕਾ ਮਾਮਲਾ ਕੇਵਲ। ਬਾਈ ਜੀ ਕੱਲ ਕੋਟਕਪੂਰੇ 'ਚ ਬਾਰਿਸ਼ ਕਿੰਨੀ ਕੁ ਪਈ ਆ? ਬਾਰਿਸ਼ ਵੇਖ ਕੇ ਤਾਂ ਲੱਗਦਾ ਸੀ ਬਾਈ ਸਾਨੂੰ ਫੁੱਲ ਪਊਗੀ ਐਵੇਂ ਕਹਿ ਦਈਏ, ਪਰ ਜਿੰਨੀ ਬਾਰਿਸ਼ ਕੋਟ ਪਈ ਆ ਬਹੁਤ ਆ ਇੰਨੀ ਕੋਟ ਨੂੰ ਸੜਕਾਂ ਛੁੜਕਾਂ ਹੀ ਭਰਨ ਨੂੰ ਕਿ ਨਹੀਂ। ਕਹਿੰਦੇ ਬਈ ਕੱਲ ਕੋਟ ਕਿੰਨੀ ਕੁ ਬਾਰਿਸ਼ ਪਈ ਆ? ਮੈਂ ਕਿਹਾ ਬਾਰਿਸ਼ ਤਾਂ ਨਹੀਂ ਕੋਈ ਸੂਤ ਹੋਈ, ਤੇ ਜੇ ਸ਼ਹਿਰ ਜੇ ਚ ਲੰਘ ਕੇ ਵੇਖ ਲਈਏ ਤੇ ਐਂ ਲੱਗੂਗਾ ਪਤਾ ਨਹੀਂ ਕਿੰਨਾ ਕੁ ਮੀਂਹ ਆਇਆ।
ਆ ਚੱਲਦੀ ਇਹਨੂੰ ਮੈਂ ਕਹਿ ਦਿੰਦਾ, ਆ ਚੱਲਦਾ ਨਹੀਂ, ਮੈਂ ਕਹਿ ਦਿੰਦਾ।
ਹੈਂ, ਤੇ ਹੁਣ ਕਹਿ ਦੇ ਤੂੰ ਕੁਛ ਨਹੀਂ ਤਾਂ ਚੱਲਦੇ ਜੀ।
ਨਾ ਨਾ, ਗਲਤ ਕੰਮ ਨਹੀਂ ਕਰਨਾ।
7-3 ਹੋ ਗਏ।
ਯਾਦ ਹੈ ਨਾ ਤੈਨੂੰ? ਮੈਂ ਘੇਰਨਾ ਨਹੀਂ ਗਲੀ ਦੇ ਵਿੱਚ, ਮੈਨੂੰ ਘੇਰ ਲੈਣਾ।
ਨਹੀਂ, ਸਹੀ ਤਰੀਕਾ ਕਹਿ ਦਿੰਨੇ ਆ।
ਕਈਆਂ ਬੰਦਿਆਂ ਨੂੰ ਤਾਂ ਬੁੜੀਆਂ ਵੀ ਘੇਰ ਲੈਂਦੀਆਂ, ਬੰਦਿਆਂ ਦੇ ਤਾਂ ਘੇਰ।
ਮੈਨੂੰ ਘੇਰਿਆ ਉੱਥੇ ਗਲਤ ਪਾਤੀ ਸੀਗੀ
ਹੈਂ, ਤਰੀਕਾ ਬਦਲ ਕੇ ਕਹਿ ਦਿੰਨੇ ਆਪਾਂ।
ਗਲਤ।
7-5 ਹੋ ਗਏ।
ਚਲੋ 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 ਯਾਰ,
ਮੈਂ ਤਾਂ ਗਾਹਕਾਂ ਨੂੰ ਵਿਖਾਈ ਜਾਣਾ ਤੂੜੀ ਹੋਏ।
7-5 ਤਾਂ ਹੋ ਗਏ, 5 ਗਾਹਕ ਹੈਗੇ ਆ।
ਮੁੜ ਗਿਆ, ਤੂੰ ਵੀ ਚੱਲਿਆ? ਕੋਈ ਨਹੀਂ ਪਤਾ
ਤੇਰੀ।
ਲਾ ਬਾਈ ਗਾਹਕ ਤਾਂ ਆ ਗਏ ਬਾਈ, ਤੇ ਬੰਦੇ ਲੱਭੀਏ ਪਹਿਲਾਂ, ਲੇਬਰ ਵਾਲੇ ਹੈਗੇ ਆ।
ਵੱਡੀ ਪੰਜ ਨਹੀਂ ਬਈ, ਉਧਰੋਂ ਹੀ ਆਇਆ। ਹਾਂ ਹਾਂ, ਬਿਟ ਹੈ
ਆਹ ਤਾਂ ਨਹੀਂ ਲੋਟ ਆਹ ਤਾਂ ਨਹੀਂ ਲੋਟ ਆਉਣਾ ਕੰਮ।
ਨਹੀਂ।
ਚੱਕ ਆ ਬਾਈ ਨੇ ਚਲਾਤਾ ਇੱਧਰ ਹੀ ਮੋਬਾਈਲ ਤੇ।
ਆ ਗਿਆ ਬਾਬਾ,
ਕੀ ਹਾਲ ਆ ਬਾਈ? ਠੀਕ ਹੈ ਭਰਾ? ਇੰਨੀ ਕੁ ਬਹੁਤ ਆ।
ਇਹ ਚੱਲਦੀ ਹੈ।
ਨਹੀਂ ਸਹੀ ਹੈ ਗੱਲ, ਇੱਧਰ ਤਾਂ ਬੜਾ ਬੁਰਾ ਹਾਲ ਹੁੰਦਾ ਜੈਤੋ ਰੋਡ ਜਿਹੇ ਵਾਲੇ ਪਾਸੇ।
ਉਹ ਤੇ ਊਂ ਪਾਣੀ ਖੜਾ ਨਿੱਤ ਜੂੰਗੀ ਤੇ।
ਹਾਂ ਹਾਂ,
ਜਾਂਦੇ ਨਾਲ ਉੱਥੇ ਧਰਮਸ਼ਾਲਾ ਕੋਲ।
ਹਾਂ, ਉਧਰ ਮੀਂਹ ਪਵੇ ਜਾਂ ਨਾ ਪਵੇ ਪਾਣੀ ਖੜਾ ਹੀ ਹੁੰਦਾ।
ਉਹ ਯਾਰ ਜਦੋਂ ਸੜਕਾਂ ਬਣਾਉਂਦੇ ਆ ਨਾ, ਉਹਦਾ ਪ੍ਰੋਪਰ ਲੈਵਲ ਕਰਕੇ ਉਹਦਾ ਸੀਵਰੇਜ ਢੱਕਣ
ਆ ਜਾਓ ਬਾਈ, ਆ 200
ਹਾਂ।
ਉੱਥੇ ਨਹੀਂ ਕਰਦੇ, ਉਵੇਂ ਸੈਟਿੰਗ ਨਹੀਂ ਕਰਦੇ ਜਿੱਥੇ ਕੰਮ ਖਰਾਬ।
ਰੁਪਿਆ, 200, 200, 200 ਰੁਪਿਆ।
200 ਰੁਪਿਆ ਬੋਲਾਂ ਕਿਨੇ?
ਹਾਂ।
ਬਾਈ ਜੀ, 200 ਰੁਪਏ।
ਲਓ ਜੀ, ਲੈ ਬਈ, ਇਹ ਵੈਗੀ ਆ ਜੀ ਤੂੜੀ ਜਿਹੜੀ 200 ਰੁਪਈਏ ਨੂੰ, ਤੇ ਖੁੱਲੀ ਤੂੜੀ ਸੀਗੀ, ਤੁਹਾਨੂੰ ਦੱਸ ਦਿੰਨੇ ਆ। ਲਓ, ਪੰਡਾਂ ਵਾਲੀ ਨਹੀਂ ਸੀਗੀ ਇਹ, ਖੁੱਲੀ ਤੂੜੀ ਸੀਗੀ। ਇੱਕ ਨਾ ਸਲਾਬ ਜੇ ਕਰਕੇ ਮਾੜੀਆਂ ਮੋਟੀਆਂ ਕਣੀਆਂ ਦੀ ਛੱਟ ਛੁੱਟ ਜੀ ਪਈ ਆ ਤੂੜੀਆਂ ਤੇ, ਤਾਂ ਕਰਕੇ ਵੀ ਰੇਟ ਜਿਹੜਾ ਮੰਦਾ ਰਹਿੰਦਾ। ਬਾਕੀ ਗਾਹਕ ਵੀ ਮੰਡੀ ਦੇ ਵਿੱਚ ਥੋੜਾ ਹੀ ਆ, ਹਿਸਾਬ ਦਾ ਹੀ ਆ ਗਾਹਕ ਵੀ। 200 ਰੁਪਈਏ ਨੂੰ ਇੱਕ ਟਰਾਲੀ ਵੈਗੀ ਤੇ ਇੱਕ ਆ ਗਈ ਬਾਈ। ਸਬਜ਼ੀ ਦੀ ਬਾਈ ਜੀ ਅੱਜ ਆਉਣੀ ਆ, ਵੇਖੀ ਚੱਲਿਓ ਵੀਡੀਓ ਕਰਾਂ ਦੀ। ਜਿੱਤਪਾਲ ਸਿੰਘਾਂ ਦੇ ਬਾਈ ਸਬਜ਼ੀ ਦੀ ਵੀ ਬਣਾਇਆ ਕਰ ਜਰੂਰ ਯਾਰ ਬਾਈ ਯਾਰ, ਹੁਣ ਸਬਜ਼ੀ ਦੀਆਂ ਇੰਨੀਆਂ ਵੀਡੀਓ ਆਉਣੀਆਂ ਯਾਰ, ਤੁਸੀਂ ਕਿਆ ਕਰਨੀਆਂ ਸਬਜ਼ੀ ਦੀਆਂ ਘਟਾ ਦੇ ਬਾਈ ਯਾਰ, ਤੂੜੀ ਦੀ ਆਉਂਦੀ ਕੋਈ ਨਹੀਂ ਵੀਡੀਓ। ਪੂਲਾ, ਚਮਕੌਰ ਸਿੰਘ ਪੂਲਾ ਬਠਿੰਡੇ ਤੋਂ, ਕੀ ਹਾਲ ਚਾਲ ਆ ਬਾਈ? ਠੀਕ ਆ? ਲੈ ਬਾਈ।
ਕਿਉਂ ਬਈ?
ਹਾਂ,
ਟਰਾਲੀ ਲਾਉਣੀ ਆ, ਟਰਾਲੀ ਇੰਨੀ ਲਾਉਣ ਵਾਲੇ ਨੱਕ ਨਹੀਂ ਕਰਦੇ।
ਸਹੀ ਗੱਲ ਆ ਨਾ, ਜਿਹਨੇ ਲਾਉਣੀ ਆ ਇਹ ਵੀ ਠੀਕ ਆ। ਇੱਧਰ ਆ ਗਈ ਬਾਈ ਦੀ ਵਾਰੀ ਹੁਣ। ਹੁਣ ਤਾਂ ਲਾਈਨ ਵੀ ਛੋਟੀ ਆ, ਵਾਰੀ ਤਾਂ ਛੇਤੀ ਆ ਜਾਂਦੀ ਆ। ਅੱਗੇ ਗੱਲਾਂ ਹੁੰਦੀਆਂ ਸੀ ਵੀ ਤੇਰੇ ਆਸ਼ਕਾਂ ਦੀ ਲਾਈਨ ਬੜੀ ਲੰਮੀ ਆ, ਅਖੀਰ ਵਿੱਚ ਸਾਡੀ ਵਾਰੀ। ਹੁਣ ਤਾਂ ਲਾਈਨ ਹੀ ਛੋਟੀ ਆ। ਇੱਕ
ਗਾਂ ਚੱਲਣ ਚੁੱਲਣ ਫਿਰ ਉਦੋਂ ਨੂੰ ਫੇਰ ਕਿਤੇ ਲਾਈਨਾਂ ਲੱਗਣਗੀਆਂ।
ਹਾਂ, ਤੂੜੀ ਦੇ ਆਸ਼ਕ ਹੈ ਹੀ ਨਹੀਂ ਇੱਥੇ ਕੋਈ, ਪਹੁੰਚਦਾ ਹੀ ਨਹੀਂ ਬਾਈ ਯਾਰ।
ਤੂੜੀ ਦਾ ਆਸ਼ਕੀ ਹੈ ਨਹੀਂ।
ਅੱਗੇ ਤੂੜੀ ਨੂੰ ਅਸੀਂ ਛੇੜਦੇ ਹੁੰਦੇ ਸੀ ਇੱਥੇ ਵੀ ਤੂੜੀ ਦੇ ਆਸ਼ਕਾਂ ਦੀ ਲਾਈਨ ਲੰਮੀ ਆ, ਅਖੀਰ ਵਿੱਚ ਸਾਡੀ ਵਾਰੀ। ਜਦੋਂ ਹੋ ਉੱਥੋਂ ਲੈ ਕੇ ਤੇ ਇੱਥੋਂ ਤੱਕ ਟਰਾਲੀਆਂ ਖੜੀਆਂ ਹੁੰਦੀਆਂ ਸੀ ਬਾਈ, ਤੇ ਹੁਣ ਤੱਕ ਲਈ ਤੂੜੀ ਰਹਿ ਗਈ, ਆਸ਼ਕ ਤਾਂ ਹੈ ਹੀ ਨਹੀਂਗੇ। ਟਹਿਲ ਸਿੰਘ ਜੱਲਣਪੁਰ ਖੰਨਾ ਤੂੜੀ, ਭਰਾ ਕੀ ਹਾਲ ਚਾਲ ਆ ਬਾਈ? ਲੈ ਬਾਈ ਦੂਜੀ ਟਰਾਲੀ।
ਆ ਨਹੀਂ, ਰੋਜ਼ ਹੀ ਆਉਂਦੀ ਆ ਬਾਈ, ਰੌਲਾ ਪਿਆ ਨਹੀਂ ਅੱਜ ਤੱਕ ਇਹਦਾ।
ਸਾਫ ਆ ਮਾਲ।
ਰੌਲਾ ਕੋਈ ਪਿਆ ਨਹੀਂ ਅੱਜ ਤੱਕ, ਰੋਜ਼ ਹੀ ਆਉਂਦੀ ਆ ਇਹ।
9 ਕੁਆਂਟਲ ਉਹ 9.5 ਨੂੰ ਉਹ ਕੀ ਬੰਦਾ ਉਹ ਮਾੜੀ ਨਹੀਂ ਉਹਦੇ ਨਾਲ। ਹਾਂ, ਠੀਕ ਹੈ। ਹਾਂ, ਕੋਈ ਨਹੀਂ ਮਾਰਦੀ, ਕੋਈ ਨਹੀਂ, ਗਿੱਲੀ ਵੀ ਨਹੀਂ ਹੁੰਦੀ। ਆ ਬਾ ਰੰਗ ਵਟਿਆ ਤੇ ਜਾਂ
ਬੋਲੋ ਹੀ ਬੋਲੋ ਬਾਈ, ਹੈਗੀ ਆ ਧੜ ਚੋਂ ਆਈ ਹੈ, ਕਿਉਂ ਮੈਂ ਕਹਿ ਦਈਏ ਤੈਨੂੰ।
ਗੁਲਾਬੀ ਮਾੜੀ ਮੋੜ ਸਲਾਬ ਤਾਂ ਹੋਊ
ਹਾਂ, ਤੇ ਬਾਹਰੋਂ ਆਈ ਆ, ਅੰਦਰ ਤਾਂ ਆਈ ਨਹੀਂ।
ਨਾ ਧੜ ਤੋਂ ਜਾਂ ਫਿਰ ਐਂ ਹੁੰਦਾ, ਅੰਦਰ ਦੀ ਹੁੰਦੀ ਹੈ।
ਧੜ ਵਾਲੀਆਂ ਤਾਂ ਇਹ ਜਿਹੀਆਂ ਆਉਣਗੀਆਂ ਆ। ਇੱਕ ਮੀਂਹ ਹੋਰ ਪੈ ਗਿਆ ਤੇ ਤੂੰ
ਅੰਦਰ ਦੀ ਆ ਦਿਨਾਂ 'ਚ ਕੋਈ
ਅੱਜ ਤੋਂ ਵੀ ਹੋ ਜਾਊ, ਆਉਣੀ ਨਹੀਂ ਫਿਰ ਇੱਥੇ।
ਗੜਬੜ ਹੋ। ਬੋਲੋ।
ਪੰਜ ਗਰਾਈ ਲਿਜਾਣੀ ਇਹਨੇ।
225 ਰੁਪਏ, 225, 225 ਜਾਏਗਾ ਪੰਜ ਨਹੀਂ।
live ਹੋ ਗਿਆ, ਕਿਰਾਇਆ ਲੈਣਾ ਆਪਾਂ ਤਾਂ।
300 ਰੁਪਏ ਕਿਰਾਇਆ ਬਾਈ।
ਕਿਹੜਾ ਪਿੰਡ ਆ ਬਾਈ?
ਪਰਸੋਂ ਲਾ ਗਿਆ ਪੰਜ ਮਹੀਨੇ।
ਰੱਬ ਦੇ ਕੋਠੇ ਆ
ਆਹ ਕੋਠੇ ਰੱਬ ਦੀ
225 ਬਾਈ, 225।
ਲਾ ਦੇ।
ਹੈਂ, 30 ਰੁਪਏ।
ਬਸ 25 ਦੀ ਨਿਬੇੜ ਦੇ ਕੰਮ ਹੋਰ
25 ਮੇਰੇ ਆ ਬਾਈ, ਐ ਨਹੀਂ ਨਿਬੜਦਾ ਯਾਰ, ਬੋਲੀ ਤਾਂ ਬੋਲੀ ਹੁੰਦੀ ਯਾਰ ਬਾਈ ਯਾਰ।
ਉਹਨੇ ਆਪਦੇ ਟਾਲ ਦੇ ਜਾਣੀ ਸੀ, ਉਹਨੇ ਇਹਦੇ ਬੰਨਿਆਂ ਦੀ ਟਾਲ ਆ ਜਾਣੀ ਰੱਬ ਦੇ ਕੋਠੇ ਵੀ ਲਾ
ਹਾਂ, 30 ਰੁਪਏ, 35 ਰੁਪਏ, 35 ਰੁਪਏ। ਹਾਂ ਬੋਲਾਂ, 40 ਰੁਪਏ, 45 ਰੁਪਏ,
40 ਕਰਦੇ ਲੈ ਜਾ।
45 ਰੁਪਏ। ਬੋਲਣਾ ਕਿਹੜਾ? 245 ਰੁਪਏ ਬਾਈ। ਵੇਲਾ ਲੈਣੀ ਤਾਂ
ਲੈ ਜਾ ਇਹਨੂੰ ਨਹੀਂ ਮਿਲਣੀ।
ਲੈਣੀ ਹੈ, ਇੱਧਰ ਕੱਲ੍ਹ ਨੂੰ ਲੈ ਲਾਂਗੇ।
ਲੈ ਬਾਈ 245 ਰੁਪਏ। ਹਾਂਜੀ, ਇਹ ਆਪਣੀ ਆ।
ਹਾਂਜੀ ਹਾਂਜੀ, ਇਹ ਜਾਊ ਪ੍ਰਧਾਨ ਦੇ ਆਪਣੇ ਦੇ।
ਇਹ ਰੰਗ ਜਿਹਾ ਕਦੋਂ ਉੱਡ ਗਿਆ?
ਉਹ ਰੰਗ ਉਹ ਪਈ ਵੱਟ ਗਈ ਮੇਰੇ ਸਾਲੇ ਦੀ। ਤੂੜੀ ਸੁੱਕੀ ਵੈਸੇ ਉਹ।
ਹਾਂ, ਤੂੜੀ ਸੁੱਕੀ ਆ।
ਆਹੋ, ਐ ਨਹੀਂ ਗੱਲ, ਵਿੱਚੋਂ ਸਾਫ਼ ਵੀ ਆ ਤੂੜੀ ਐਂ ਦੇ ਵਿੱਚ।
ਹਾਂ ਹਾਂ,
ਉਹ ਅਸੀਂ ਕਿਹੜਾ ਐ ਵੀ ਐ ਨਹੀਂ ਮਗਰ ਪੰਡ ਹੋਰ ਲਾ ਲਈ।
ਕਹੇ ਵੀ ਬਾਈ ਧੁੱਪੇ ਪਈ ਰਹੀ, ਆਪਣਾ ਰੰਗ ਕਾਲਾ ਹੁੰਦਾ ਧੁੱਪੇ, ਇਹਦਾ ਵੀ ਹੋ ਗਿਆ।
ਆਹੋ, ਤੂੜੀ ਵਿੱਚੋਂ ਸੁੱਕੀ ਆਊ ਜਮਾਂ।
ਹਾਂ
ਓਏ ਉਹਦੇ ਵਿੱਚ ਸਾਰਾ ਤੂੜੀ ਚਿੱਟੀ ਵੀ ਵਿੱਚ ਪੰਡ ਬੰਦਾ ਉਹੀ ਪੰਡਾ ਪੰਡਾ ਜਿਵੇਂ ਲਾ ਦੀਆਂ ਜਿਵੇਂ।
ਆ
ਆਹ ਹੇਰਾ ਫੇਂਗਾ ਹੈ ਨਹੀਂ ਆਪਣੇ ਕੋਲ ਵੀ ਮਗਰ ਚਿੱਟੀ ਲਾ ਦਿਓ ਮੂਹਰੇ, ਉਹ ਮਗਰੋਂ ਰੌਲਾ ਜਾ ਕੇ ਪਵੇ
ਹੂੰ, ਨਾ ਨਾ, ਇੱਕੋ ਜੀ ਲਾਵੇ ਯਾਰ, ਲੋੜ ਹੀ ਨਹੀਂ, ਲੋੜ ਹੀ ਨਹੀਂ। ਇਹਦਾ ਕਿਹੜਾ ਬੜਾ ਰੇਟ ਕੋਈ, ਇੱਕ ਤਾਂ ਊਂ ਰੇਟ ਉਹਦੇ ਨਾਲ ਕੀ ਲੱਗਣਾ ਹੁੰਦਾ, ਉਹ ਤਾਂ ਬਦਨਾਮੀ ਜ਼ਿਆਦਾ ਹੋ ਜਾਂਦੀ ਉਹ ਕੰਮ 'ਚ, ਕਿ ਨਹੀਂ?
ਸਮਾਂ ਦੇ ਮੂਹਰੋਂ ਕੱਢ ਕੇ ਵੇਲਾ ਟੰਕੀ ਨਿਕਲੂਗਾ। ਹਾਂ, ਉੱਤੋਂ ਕੱਢ ਕੇ ਵੇਲਾ। ਆਹੋ, ਆ ਵੇਲਾ ਸਿੱਧੀ ਆਊਗੀ, ਇੱਥੇ ਮਰਜੀ ਵੇਖ, ਸਿੱਧੀ ਆਊਗੀ ਤੂੜੀ।
ਕੱਢਣ ਪਾਉਣ ਨੂੰ ਵਿੱਚੋਂ ਨਿਕਲਦਾ ਕੋਈ ਵੀ ਨਹੀਂ। ਕੋਈ ਹੋਵੇ ਨਾ 1000 ਤੋਂ ਅੱਗੇ, ਕੋਈ 800 600 ਰੇਟ ਮੰਨ ਲਾ, ਫਿਰ ਵੀ ਨਾ ਕਰੇ ਵੈਸੇ ਤਾਂ, ਤੇ ਪਰ ਹਾਂ ਹਾਂ, ਕੋਈ
ਆਹੋ ਆਹੋ, ਕੋਈ ਫੇਰ ਤਾਂ ਹਾਂ ਗੱਲ ਤਾਂ ਉਹੀ ਆਹੋ, ਉਹਨੂੰ ਕਰਨੀ ਚਾਹੀਦੀ ਨਹੀਂ, ਫਿਰ ਰੌਲਾ ਪੈਂਦਾ ਹੀ ਨਹੀਂ। ਉਹ ਮਾੜੀ ਵਿਖਾਈ ਉਹ ਪਹਿਲਾਂ ਚੰਗੀ ਹੈ।
ਉਹ 150 ਹੋਰ ਘਟ ਜੂ ਕੋਈ।
ਆਹੋ, ਘਰ ਜੂਰ ਕਿੰਦਾ ਮਗਰੋਂ ਨਾ ਤੂੰ ਤੂੰ ਮੈਂ ਮੈਂ ਤੇ ਮੁੜ ਕੇ ਨੂੰ ਸਾਦੇ ਫਿਰ ਕੋਈ ਕਈ ਸਾਦੇ ਫਿਰ ਤੇ ਮਗਰੋਂ ਨੂੰ ਆ ਓਏ।
ਹਾਂ, ਮੁੜ ਕੇ ਕੇਵਲ ਨੂੰ ਫੋਨ ਲਾਉਂਦੇ ਆ, ਕੇਵਲ ਜਾਂਦਾ ਪਰ ਦਾਊਦਨ ਨੂੰ ਸਕੂਟਰੀ ਤੇ ਹੀ।
ਪਿਓ ਸਰਪੰਚ,
ਕੇਵਲ ਸਰਪੰਚ ਤੂੜੀ ਦਾ। ਮੈਂ ਜੇ ਗਲਤ ਫਲਤ ਨਿਕਲ ਜੇ ਤੂੜੀ ਕੋਈ, ਤੂੜੀਆਂ ਦਾ ਸਰਪੰਚ ਨੂੰ ਫੋਨ ਲਾਉਂਦੇ, ਫਿਰ ਇਹ ਜਾਂਦਾ ਦਿੱਲੀ ਵਾਲੇ ਦਾਊਦਨ ਨੂੰ ਸਕੂਟਰੀ ਤੇ।
ਤੂੜੀ ਵਾਲਾ ਸਰਪੰਚ ਹੈ।
ਜਾਣਾ ਪੈਂਦਾ ਬਾਈ।
ਟਰੰਪ ਨੂੰ ਕਹੇ ਰਾਜੀਨਾਮਾ।
ਟਰੰਪ ਨੂੰ ਕਹਿ ਲਾ। ਹਾਂ, ਦਾਊਦ ਨੇ ਬਹੁਤ ਰਾਜੀਨਾਮੇ ਕਰਾਏ ਆ, ਦਾਊਦ ਨੇ ਰਾਜੀਨਾਮੇ ਬਹੁਤ ਕਰਾਏ ਆ। ਫਿਰ ਉਹਦਾ ਰਾਜੀਨਾਮਾ
ਉਹਨਾਂ ਨੇ ਵੀ ਕਹਿ ਦੇਣਾ ਉਹਨਾਂ ਨੂੰ, ਓਏ ਚੱਕ ਦੇਣਾ ਆ ਅਮਰੀਕਨ ਦਾ।
ਕਿਹਨੇ?
ਕਿਹਨੇ ਕਹਿਤਾ?
ਇਜ਼ਰਾਈਲ ਚੱਕਦਾ ਨਾ ਉਹਨਾਂ ਨੇ, ਤੇ ਉਹਨਾਂ ਨੂੰ ਵੀ ਰਾਤ ਉਹਨਾਂ ਨੇ ਕੱਲ ਦੇ ਦਿੱਤੀ ਧਮਕੀ ਉਹਨਾਂ ਨੇ।
ਹਾਂ, ਇਜ਼ਰਾਈਲ ਚੱਕਿਆ ਤਾਂ ਨਹੀਂ ਹਲੇ
ਇਜ਼ਰਾਈਲ ਭੈਣ ਚੋ ਕਰਤੀ ਤਬਾਹੀ ਉਠਾ ਦਿੱਤੀ ਉਹਨਾਂ ਨੇ।
ਰਾਤ?
ਲੈ, ਉਹਨਾਂ ਨੇ ਸਾਰੇ ਏਅਰਪੋਰਟ ਬੜਾ ਭੜਕਾ ਦਿੱਤੇ ਉਹਨਾਂ ਦੀ।
ਉਹ ਮੈਂ ਮਹਾਜਨ ਦੀ ਦੁਕਾਨ ਨਹੀਂ ਹੁੰਦੀ
ਨਹੀਂ, ਰਾਤ
ਕੱਲ
ਕੱਲ ਨਾਲੇ ਉਹ ਵੀਡੀਓ ਜੀ ਆਈ ਸੀ, ਮਾਫੀਆਂ ਜਿਹੀਆਂ ਮੰਗੀ ਜਾਂਦੇ ਸੀ ਉਹ।
ਉਹਨੇ ਬਿਆਨ ਦੇ ਤੇ ਉਹ ਕਹਿੰਦਾ ਬਾਈ ਜੀ, ਜਿਹੜੇ ਜਿਹੜੇ ਮੁਲਕਾਂ ਨੇ ਇਹਨਾਂ ਦੀ ਮਦਦ ਕੀਤੀ ਹੈ ਨਾ, ਹੁਣ ਬਣਦਾ ਵੇਖਣਾ ਦਾ ਕੀ ਆ ਸਾਡਾ ਮੁਲਕ।
ਉਹ ਐਡੇ ਕਿੱਡੇ ਕਰਾਉਣ ਵਾਲੇ ਵੀ ਅਮਰੀਕਾ ਦੇ ਮੂਹਰੇ ਨਹੀਂ ਟਿਕਦੇ ਉਹ। ਲਵਾ ਤੇਰੇ
ਜਿਨ੍ਹਾਂ ਨੇ ਇੰਨਾ ਚਿਰ 8 ਸਾਲ ਜੰਗ ਲੜਦੇ ਰਹੇ, ਉਹਨਾਂ ਕੋਲ ਵੇਸ ਹੋ ਜਾਊ ਕੀ
ਉਹ ਬਈ ਸਮਾਨ ਵੀ
ਭੈਣ ਚੋ ਇੱਕ ਦਿਨ ਜਾਂ ਦੋ ਦਿਨ ਆਪਣੇ ਨਾਲ 10 ਦਿਨਾਂ ਚ ਹੀ ਦੋ ਉਵੇਂ ਛਿੱਟੇ ਸੀ ਆਹ ਤੇ ਚੀਜ਼ ਬਾਹਰ ਆ ਗਈ ਸੀ।
ਪ੍ਰੋਜੈਕਟ ਵੀ ਘਟ ਜਾਂਦਾ ਅਗਲੇ ਕੋਲੇ ਜਿੰਨਾ ਚਿਰ ਲੜੀ ਚੱਲ।
8 ਸਾਲ ਲੜੀ ਗਏ ਉਹ, 8 ਸਾਲ ਥੋੜੇ ਹੁੰਦੇ ਭੈਣ ਚੋ।
ਸੰਤ ਆ ਤੈਨੂੰ ਦਈਏ ਰੱਖ
8 ਸਾਲਾਂ 'ਚ ਪੱਲੇ ਕੁਛ ਨਹੀਂ ਰਹਿੰਦਾ ਦੇਸ਼ ਦੇ।
ਬਈ ਉਹਨਾਂ ਦੇ ਪੱਲੇ ਹੈਗਾ
ਤੂੜੀ ਸੁੱਕੀ ਆ, ਲੈ ਲਾ। ਨਾ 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 ਕਰੀ ਜਾਵੇਂ। ਤੂੜੀ ਰੰਗ ਹੀ ਵਟਿਆ,
ਪਰ ਇੰਨਾ ਵੀ ਤਕਨੀਕ ਆ ਜਾਂਦੀ, ਹਿਸਾਬ ਆ ਜਾਂਦਾ।
ਜਿਹੜੇ ਹੁਣ ਆਪਾਂ ਕੋਈ ਬੀਜਦੇ ਆ, ਫਸਲ ਬੀਜਦੇ ਆ, ਫੇਰ ਹੀ ਹੁੰਦਾ, ਉਹੀ ਚੀਜ਼
ਤੂੜੀ ਸੁੱਕੀ ਆ ਹੋਊਗੀ।
ਨਹੀਂ, ਪਰ ਅਮਰੀਕਾ ਤੇ ਚਾਈਨਾ ਵਾਲਿਆਂ ਨਾਲ ਛੇਤੀ ਨਹੀਂ ਪੰਗਾ ਲੈਂਦਾ ਕੋਈ, ਇਹ ਤੁਹਾਨੂੰ ਮੈਂ ਦੱਸ ਦਿੰਦਾ।
ਰਹਿੰਦੀ
ਆਹੋ, ਉਹਦੇ ਹੱਥ ਨਹੀਂ ਪਿੱਛੇ ਹੱਥ ਨਹੀਂ ਪਾਉਂਦਾ।
ਹਾਂ, ਇਹ ਨਾ ਰਸ਼ੀਆ ਨਾਲ ਪੰਗਾ ਲਵੇ ਛੇਤੀ ਕੋਈ,
ਅਗਲਾ ਕਹਿੰਦਾ Pendu ਮਾਰੇ ਜਾਵਾਂਗੇ।
ਨਕਸ਼ੇ ਤੋਂ ਡਾ ਦੇਣਗੇ ਉਹ।
ਬਈ ਟਰਾਲੀ ਤੋੜ ਕੇ ਜਾ, ਇਹ ਨਹੀਂ ਜਾਣ ਦੇਣਾ।
ਹੈਂ,
ਕੁਲਵੰਤ ਭਾਈ ਦਾ ਕਹਿੰਦਾ ਮੈਂ ਚੱਲਿਆ ਪੱਠੇ ਵੱਢਣੇ ਆ, ਤੈਨੂੰ ਟਰਾਲੀ ਤੋੜ ਕੇ ਚੱਲ।
ਅੱਛਾ,
ਟਰਾਲੀ ਤੋੜ ਕੇ ਜਾ ਫਿਰ।
ਇੱਧਰ ਆ ਕੇ ਜਿਹੜਾ ਬੰਦਾ ਆ ਜਾਣਾ ਇੱਥੇ ਹਾਜ਼ਰ ਹੋਊਗਾ ਉਹ ਨਾਲ।
ਹਾਂ ਹਾਂ, ਸਹੀ ਆ, ਸਹੀ ਗੱਲ ਆ। ਕੀ ਬਣਿਆ ਹੋਣਾ? ਕੋਈ ਗਾਹਕ ਹੈ ਨਹੀਂਗਾ ਤੇ ਕੇਵਲ ਹੀ ਲੈ ਕੇ ਜਾਊਗਾ ਬਾਈ ਤੂੜੀ।
ਬਣਨਾ ਕੀ ਹੈ, ਗਾਹ ਵੀ ਨਹੀਂ ਬਈ।
ਇਹ ਲੈ ਕੇ ਜਾਊ।
ਤੂੜੀ ਨਰਮਾ ਯਾਰ ਨਹੀਂ ਲਿਆ,
ਇਹ ਕੇਵਲ ਦੇ ਵੀ ਹਿਸਾਬ ਚੋਂ ਨਹੀਂ,
ਨਰਮਾ ਉਹਨਾਂ ਨੇ
ਉਹ ਸੁੱਕੀ ਆ, ਲਵਾ ਲਾ ਕੇਵਲਾ ਹੈ ਨਹੀਂ ਵਿੱਚ ਕੁਛ, ਸਾਫ ਹੋਊਗੀ ਜਮਾਂ, ਰੰਗ ਜ਼ਰੂਰ ਵਟਿਆ ਵਾ।
ਬਈ। ਰੰਗ ਤਾਂ ਹੈ
ਟੈਂਕੀ ਚ ਰਲਾ ਲਈ ਕਿਤੇ।
ਉਹਨਾਂ ਨੇ ਲਵਾਉਣੀ ਨਹੀਂ।
ਇਹ ਧੁੱਪੇ ਰੱਖਣ ਨਾਲ ਰੰਗ ਉੱਡ ਗਿਆ ਯਾਰ ਇਹਦਾ।
ਆਹ ਧੁੱਪੇ ਕੇ ਖਾ ਦੋ ਮੁੱਟ ਗਿਆ।
ਫਿਰ ਜਾਈ ਦੇ ਦੇਣੀ ਸੀ।
ਆਪਣਾ ਨਹੀਂ ਉੱਡਿਆ ਹੁੰਦਾ ਰੰਗ। ਰਜਾਈ ਪਤੰਦਰਾ ਮਾਰਨੀ ਆ ਧੁੱਪੇ ਰੱਖ ਕੇ, ਕੋਈ ਉਹ ਚਾਦਰ ਚੁੱਦਰ ਦੇ ਦਿੰਦੇ। ਨਹੀਂ ਹੈ ਨਹੀਂ, ਖਤਮ ਆ ਕਹਾਣੀ। ਜਾਈ ਗਿਆ ਸੀ ਘਰੋਂ ਘਰੀ ਸਾਨੂੰ ਜਾਣਾ ਆ। ਲੈ ਗਾਹਕ ਆ ਗਿਆ।
ਆ ਗਿਆ
ਜਾ ਯਾਰ, ਮੌਤ ਦੇ ਗਾਹਕ ਤਾਂ ਪਤਾ ਕੋਈ ਕਦੋਂ ਆ ਜਾਣੀ ਆ। ਹਾਂ, ਆ ਵੇਖ ਲੋ ਵੀ ਵੀਡੀਓ ਬੰਦ ਕਰਨ ਲੱਗੇ ਸੀਗੇ ਜੀ, ਕਹੇ ਨਹੀਂ ਗਾਹਕ, ਹੁਣੇ ਗਾਹਕ ਪਟਾਕ ਦੇਣੇ ਆ ਗਿਆ।
ਆਹੋ, ਇਹਨੇ ਬੰਦ ਕਰ ਲੱਗੇ ਸੀ। ਤੂੜੀ ਸਾਰ ਹੋਊ ਜਮਾ ਸੁੱਕੀ ਹੋ ਗਈ, ਗਿੱਲੀ ਨਹੀਂ ਹੋਈ।
ਰੰਗ ਜ਼ਰੂਰ ਹੈ, ਉਹਦੇ
ਆ ਰੰਗ ਵਟਿਆ ਤੂੜੀ
ਕਿੰਨੀ ਕੁ
ਨਾਲ ਚੰਗੀ ਆ।
ਹੈ।
ਹਾਂ,
ਬਾਈ ਦਾ ਕੀ ਨਾਮ ਆ?
10
Pendu Kitta channel Mahavir Singh ਬਾਈ।
ਉਹ ਫਿਰ ਦਿਨ ਕੀ ਆ, ਚੱਲੂਗੀ ਵੇਖਾਂ।
ਮੈਂ ਬੂਟਾ ਐਮਸੀ।
ਆ ਬੱਲੇ, ਠੀਕ ਆ, ਹੋਰ ਸੈਟਾਂ
10
ਹਾਂ, ਵਧੀਆ ਵਧੀਆ।
ਲੈ ਗਾਹਕ ਵੀ ਜਾਣਦਾ ਹੀ ਆ।
ਹੋਊਗੀ, 10 ਉੱਤੇ ਹੱਥੇ 10 ਘੱਟ ਵੀ।
ਤੂੜੀ ਠੀਕ ਆ ਯਾਰ, ਉਹ ਰੰਗ ਹੀ ਵਟਿਆ ਹੋਇਆ।
6-7 ਕੁਇੰਟਲ ਲਵਾ ਲਾ।
ਮੈਂ ਵੀ ਫੇਸਬੁੱਕ ਤੇ ਬੂਟਾ ਸਿੰਘ ਐਮਸੀ ਵਾਲਾ,
ਸਹੀ ਆ,
ਅੰਗਰੇਜ਼ ਵਾਲੀ ਵੀਡੀਓ ਵਾਲਾ।
ਅੰਗਰੇਜ਼ ਵਾਲੀ ਵੀਡੀਓ ਵਾਲਾ ਸਹੀ ਆ।
ਆ ਕੇਵਲ ਕਿਵੇਂ ਆ ਬਈ? ਠੀਕ ਆ। ਕਿੰਨੀ ਕੁ ਹੋਊਗੀ? ਇਹ ਹੋਊਗੀ 8-9।
8-9 ਕੁਇੰਟਲ ਹੋਊਗੀ।
ਹੋਰ
ਉੱਤੇ ਚੜ੍ਹ ਕੇ ਵੇਖ ਲਾ ਭਲਾ।
ਅੱਗੋਂ ਵੇਖ ਕੇ ਮੈਂ ਤੂੜੀ ਇਹਦੇ ਨਾਲ ਦੀ ਆ।
ਸਾਰੇ ਪਾਸੇ ਵੇ ਜਾਂ ਬਾਸਮਤੀ ਵਾਲੇ ਨੀ ਘੁੱਕੇ ਫਿਰਦੇ ਹੁੰਦੇ ਵਪਾਰੀ ਐ।
ਘਾਹ ਦੇ
ਹਾਂ, ਇੱਥੋਂ ਕੱਢ ਕਰਾਂ ਦੀ, ਇੱਥੋਂ ਕੱਢ।
ਵਧੀਆ।
ਇਹ।
ਐ ਨਹੀਂ ਨਾ ਕਰ, ਐ ਕਰ। ਸਹੀ ਭਾ ਜਮਾ ਜਾਇ ਸਿੱਧੀ ਤੂੜੀ ਆਉਂਦੀ ਹੈ। ਇਹ ਤਾਂ ਬਣਨਾ ਹੀ
ਨਾ ਨਾ ਕਣੀ ਕੋਈ ਨਹੀਂ ਆਈ ਆਊਗੀ ਜਿਵੇਂ ਹੈਗੀ ਯਾਰ ਇਹ ਸਾਫ ਹੀ ਆਊਗੀ ਜਮਾਂ।
ਬਈ ਘਰਾਂ ਦੀਆਂ ਤੂੜੀਆਂ।
ਕੇਵਲ ਨੇ ਦੋ ਉਂਗਲਾਂ ਕੀਤੀਆਂ ਜੀ ਤੇ ਮੈਨੂੰ ਲੱਗਦਾ 200 ਲਾਇਆ ਹੋਊਗਾ ਕੇਵਲ ਨੇ।
ਚੰਗੀ ਆ। ਉਹ ਤੇਰੇ ਪਈ ਟੱਕ ਦੇ ਮੂਹਰੇ ਜਮਾ ਸਿੱਲੀ ਆ ਉਹ।
ਸਿੱਲੀ ਤੂੜੀ ਸੀ।
ਆ ਸੁੱਕੀ ਆ ਜੇ।
ਆਹ ਉਂਗਲਾਂ ਹੀ ਘੁੱਟ ਕੇ ਕਰ ਲਓ ਤੁਸੀਂ ਵੀ ਸੌਦਾ ਉਹਨੇ।
ਇਹ ਕਿਹੜਾ ਲੱਖਾਂ ਦਾ ਸੌਦਾ ਉਂਗਲਾਂ ਕਰੀਏ।
ਉਹ ਨਹੀਂ, ਕਰੀ ਤਾਂ ਜਾਂਦੇ ਹੁੰਦੇ ਆ ਖੜੇ।
ਤੂੜੀ ਤਾਂ ਸੁੱਕੀ ਹੈ ਜਮਾ। ਗੱਲ ਤੇਰੀ ਵਧੀਆ ਚੱਲ ਗਈ। ਜਦੋਂ ਆਪਣਾ ਧੁੱਪ ਪੈਂਦੀ ਹੈ, ਸੇਕਾਂ ਤੇ ਚੀਜ਼ ਮਾਰਦੀ ਆ। ਹੁਣ ਜਾ ਕੇ ਮੇਰੇ ਅੰਦਰ ਪੱਠੇ ਵੇਖ ਲੈ ਵੀ ਸੇਕਾਂ ਮਾਰਦੇ ਆ।
ਉੱਤੇ ਚੜਦਾ ਵੇਲੇ ਤੋਂ ਪੜ ਕੇ ਵੇਲਾ ਖੁੱਲੀ ਤੂੜੀ ਕਿਹੜਾ ਉੱਤੇ ਹੈਗੀ ਆ ਭੈਣ ਦੀ।
ਉਹ ਬੰਦਾ ਜਿਹਾ ਮਾਰੀ ਜਾਂਦਾ।
ਹਾਂ ਹਨਾ, ਠੰਡ ਚ ਆਪਾਂ ਜੇ ਥੋੜੀ ਸੀਗੇ ਹੈਂ, ਠੰਡ ਜਗੀ ਜਾਂਦੇ ਸੀ ਪੂਰੇ, ਗਰਮੀ ਨੇ ਹੋਰ ਹੀ ਕਰਤੇ।
ਗਰਮੀ ਦਾ ਉੱਬਲਿਆ ਵੀ ਨਹੀਂ ਕਰ
ਹਾਂ।
ਇਹ ਆਲੂ ਵੀ ਸਹੀ ਹੁੰਦਾ, ਉਦੋਂ ਵੀ ਜ਼ਿਆਦਾ ਭੈੜਾ ਹਾਲ ਹੋ ਜਾਂਦਾ।
ਚੱਲ ਕਣਕਾਂ ਪਾ ਕੇ ਲਾ ਕੇ ਨਾ ਕਰਤਾ ਭੈਣ ਜਰਾ।
ਤੇ ਹੋਰ ਇਹ ਚੱਕਰ
ਲੈ ਬਾਈ, ਵੈਸੇ ਰੇਟ ਜਿਹੜਾ ਤੂੜੀ ਦਾ ਚੱਲਿਆ ਜੀ ਹਨਾ, ਸਿਰਾ ਇੱਕ ਹੀ ਵਿਕੀ ਆ ਯਾਰ 200 ਤੇ 30 ਸੀ ਕੋਣੀ ਕਿੰਨਾ ਇੱਕ ਕਿੰਨੀ ਵਿਕੀ ਆ? ਸਿਰਾ ਸੀਗੀ ਜਿਹੜੀ ਉਹ
200 ਦੀ ਹੈ, 45 ਦੀ ਹੈ।
45।
ਇਹਦਾ ਸੌਦਾ ਹੁੰਦਾ ਏ।
ਬਸ 245 ਗਿਆ ਸਿਰਾ ਰੇਟ, 200 ਤੇ 45 ਰੁਪਈਆ ਬਾਈ ਜਿਹੜਾ ਸਿਰਾ ਰੇਟ ਰਿਹਾ। ਇਹ ਮੇਰੇ ਹਿਸਾਬ ਨਾਲ ਵੀ 200 ਜੇ ਕੇਵਲ ਨੇ ਕਹਿਤਾ ਤਾਂ ਮਤਲਬ ਰੇਟ 200 ਦੇ ਆਸ-ਪਾਸ ਹੀ ਰਹੂਗਾ, ਚਾਹੇ 190 ਹੋ ਜੇ ਚਾਹੇ 180 ਰਹਿ ਜੇ ਜੀ ਹਨਾ। ਤੇ ਹੋ ਸਕਦਾ 200 ਨੂੰ ਵਿਕ ਜੇ ਬਾਈ, ਕਿਉਂਕਿ 200 ਤੇ ਗਰਾਰੀ ਖੜੀ ਆ। ਲੈ ਬਈ ਕਮੈਂਟ ਵਾਲੇ ਵੀਰਾਂ ਦੀ ਵਾਰੀ ਆ ਗਈ। ਹਰਭਜਨ ਭੁੱਲਰ, ਨਿੰਦਰ ਮਾਨਕ ਚੜਕ ਭਰਾ ਕੀ ਹਾਲ ਚਾਲ? ਅਜਮੇਰ ਭੁੱਲਰ, ਰਤਨੇੜੀ ਸਮਾਣਾ, ਗੁੱਡ ਮਾਰਨਿੰਗ। ਧਰਮਪਾਲ ਸਿੰਘ, ਤਰਨਵੀਰ ਸ਼ੌਕਰ, ਹਰਦੀਪ ਬਰਾੜ, ਤੂੜੀ ਮੋਟੀ ਆ ਕਹਿੰਦੇ ਬਾਈ। ਗੁਰਚਰਨ ਲਾਲ ਗੁਲਾਟੀ, ਅੰਬਾਲੇ 550, ਕਮਾਲ ਹੋ ਗਈ ਯਾਰ ਬਾਈ, ਝੂਠ ਤਾਂ ਨਹੀਂ ਮਾਰੀ ਜਾਂਦਾ ਯਾਰ ਕਿਤੇ, ਅੰਬਾਲੇ 550 ਰੁਪਈਏ ਰੇਟ ਹੈ। ਵੇਖ ਲਾ ਭਰਾ ਕਦੇ ਅੰਬਾਲੇ ਭੇਜ ਦੇ ਸਾਰੀ। ਅਜਮੇਰ ਭੁੱਲਰ ਰਤਨੇੜੀ ਬਾਈ ਕੀ ਹਾਲ ਚਾਲ ਹੈ ਜੀ? ਬਿੱਟੂ ਟਹਿਲਪੁਰਾ 240 ਜੰਟਾ USA ਤੋਂ live 9:30 ਵਜੇ ਰਾਤ ਦੇ ਬਾਈ। ਸਤਪਾਲ ਸਿੰਘ ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਭਰਾ। ਤੇ ਸਬਜ਼ੀ ਮੰਡੀ ਦੀ ਵੀਡੀਓ ਆਪਾਂ ਹਲੇ ਰਿਕਾਰਡ ਕਰਨੀ ਆ, ਕੋਈ ਨਹੀਂ ਮੌਸਮ ਤਾਂ ਠੀਕ ਆ ਯਾਰ। ਬਾਕੀ ਆਏ ਆ ਮੈਨੂੰ ਕਹਿੰਦੇ ਕਿ ਲੇਟ ਹੋ ਗਿਆ, ਫੇਟ ਹੋ ਗਿਆ। ਮੈਂ ਨਾ ਹੁਣ ਰੇਟ ਜਿਹੜੇ ਆਪਣੇ ਉਹ ਮੈਂ ਮੋਬਾਈਲ ਤੇ ਲਿਖ ਲਏ ਸਾਰੇ ਜਿੰਨੇ ਵੀ ਰੇਟ ਹੈਗੇ ਆ, ਹੁਣ ਮੈਂ ਆਪ ਰੇਟ ਗਿਣਾਇਆ ਕਰੂੰਗਾ। ਇੱਥੇ ਕੀ ਕਰਦੇ ਆ, ਆਪਾਂ ਆੜ੍ਹਤੀਆਂ ਦੀ ਵੀਡੀਓ ਮੰਨ ਲਾ ਬਣਾਤੀ, ਜਿਹੜੇ ਹੁੰਦੇ ਨਾ ਵਿੱਚ ਕਈ ਯਾਰ ਰੇਹੜੀਆਂ ਵਾਲੇ, ਸਾਰਿਆਂ ਨੂੰ ਨਹੀਂ ਆਪਾਂ ਆਂਦੇ ਗੇ, ਰੇਟ ਰੂਟ ਕਈਆਂ ਨੇ ਲਾਉਣਾ ਹੁੰਦਾ ਉਹ ਆਪਦੇ ਹਿਸਾਬ ਨਾਲ। ਮੁੜ ਕੇ ਉਹ ਆੜ੍ਹਤੀਏ ਨੂੰ ਕਹਿੰਦੇ ਯਾਰ ਤੂੰ ਰੇਟ ਦੱਸੇ ਫਲਾਨਾ ਕੀਤਾ ਤੇ ਅਸੀਂ ਨਹੀਂ ਤਾਂ ਇੱਥੋਂ ਸੌਦਾ ਖਰੀਦਣਾ, ਇਹ ਕਰਨਾ ਉਹ ਕਰਨਾ ਹਨਾ। ਮੈਂ ਸਾਰੇ ਰੇਟ ਲੈ ਲਏ ਬਾਈ ਜੀ ਮੰਡੀ ਦੇ, ਸਾਰੇ ਰੇਟ ਆਪਣੇ ਕੋਲੇ ਲਿਖੇ ਪਏ ਆ। ਵੈਰਾਈਟੀ ਕੱਲੀ ਕੱਲੀ ਵਿਖਾ ਕੇ ਤੁਹਾਨੂੰ ਕੱਲਾ ਕੱਲਾ ਰੇਟ ਆਪ ਦੱਸਿਆ ਕਰਨਾ ਜੀ ਵੀਡੀਓ ਦੇ ਵਿੱਚ। ਤੇ ਸਪੋਰਟ ਜ਼ਰੂਰ ਕਰਿਓ ਵੀਰ ਭਰਾ, ਸ਼ੇਅਰ ਕਰ ਦਿਓ ਜੇ। ਬਾ ਹੋਰ ਆਪਣੀ ਘੰਟੇ ਤੱਕ ਵੀਡੀਓ ਆ ਜਾਣੀ, ਕਿਉਂਕਿ ਅੱਜ ਤੱਕ ਕੱਟ ਵੱਢ ਕਰਨ ਦੀ ਕੋਈ ਲੋੜ ਹੀ ਨਹੀਂਗੀ। ਤੇ ਘੰਟੇ ਤੱਕ ਆਪਣੀ ਵੀਡੀਓ ਸਬਜ਼ੀ ਮੰਡੀ ਦੀ ਹੋ ਸਕਦਾ 1.5 ਘੰਟੇ ਤੱਕ ਆ ਜੇ, ਜੇ ਕੈਨੇਡਾ ਤੋਂ ਫੋਨ ਨਾ ਆਇਆ। ਜੇ ਕੈਨੇਡਾ ਤੋਂ ਫੋਨ ਆ ਗਿਆ ਫੇਰ ਬਾਈ ਜੀ 11 ਵੱਜਣਗੇ, ਕਿਉਂਕਿ ਤੁਹਾਨੂੰ ਪਤਾ ਵੀ ਮੁੜ ਕੇ 1.5 ਘੰਟੇ, 2 ਘੰਟੇ, 2.5 ਘੰਟੇ, ਪਤਾ ਨਹੀਂ ਤਾਂ 3 ਘੰਟੇ ਇੰਨਾ ਉੱਡ ਜਾਂਦਾ। ਤਾਂ ਮੈਨੂੰ ਕਈ ਕਹਿੰਦੇ ਬਾਈ ਛੇਤੀ ਵੀਡੀਓ ਪਾਇਆ ਕਰੋ, ਛੇਤੀ ਬਾਈ ਪੈਂਦੀ ਨਹੀਂਗੀ। ਬਾਹਰੋਂ ਫੋਨ ਆ ਜੇ ਮੰਨ ਕੇ ਚਲੋ ਘਰਾਂ ਵਾਲੀ ਦਾ, ਫੇਰ ਨਹੀਂ ਪਤਾ ਵੀ ਕਿੰਨਾ ਟਾਈਮ ਵੱਜਣਾ ਬਈ। ਫੇਰ ਉਸ ਤੋਂ ਬਾਅਦ ਮੈਂ ਕੱਟ ਵੱਢ ਕਰਨੀ ਹੁੰਦੀ ਵਾਲੇ, ਫੇਰ ਵੀਡੀਓ ਪਾਈ ਦੀ ਆ ਬਾਈ। ਗੁਰਨਾਮ ਢਿੱਲੋਂ ਬਾਈ ਕੀ ਹਾਲ ਚਾਲ ਆ, ਹਰਭਗਵਾਨ ਸਿੰਘ ਬਾਈ ਕੀ ਹਾਲ ਚਾਲ ਆ, ਹਰਭਜਨ ਭੁੱਲਰ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ। ਇੱਕ ਗੱਲ ਆ, ਕੈਨੇਡਾ ਵਾਲਿਆਂ ਦੀ ਇੱਜ਼ਤ ਇੰਨੀ ਕੁ ਵੱਧ ਜਾਂਦੀ ਆ, ਕੈਨੇਡਾ ਵਾਲਾ ਬੰਦਾ ਫੋਨ ਕਰਦੇ, ਕੈਨੇਡਾ ਵਾਲੇ ਨੇ ਆਪ ਦਾ ਟਾਈਮ ਵੇਖ ਕੇ ਫੋਨ ਕਰਨਾ ਜਦੋਂ ਆਪ ਵਿਹਲਾ ਹਨਾ। ਇੰਡੀਆ ਵਾਲਿਆਂ ਦਾ ਉਹਨਾਂ ਨੂੰ ਕੋਈ ਨਹੀਂ, ਭਾਵੇਂ ਕੰਮ 'ਚ ਫਸਿਆ ਭਾਵੇਂ ਕਿੰਨਾ ਹੀ ਕੰਮ ਆ, ਉਹਨਾਂ ਨੂੰ ਆਇਆ ਹੁੰਦਾ ਇੰਡੀਆ ਵਾਲਿਆਂ ਦਾ ਬਸ ਯਾਰ ਗੱਲ ਕਰ ਹੀ ਲੈਣੀ ਇਹਨਾਂ ਨੇ ਵੀ ਆਪੇ ਉਹ ਜਿਹਾ ਮਾਹੌਲ ਆ। ਕੈਨੇਡਾ ਵਾਲੇ ਕਹਿਣਗੇ ਬਾਈ ਜੀ ਉਦੋਂ ਕਰਾਂਗੇ ਜਦੋਂ ਅਸੀਂ ਜਮਾਂ ਐਨ ਕੰਮ ਕੁੰਮ ਤੋਂ ਵਿਹਲੇ ਹੋਏ, ਕੋਈ ਸਾਰਾ ਸਟੱਡੀ ਦਾ ਵੀ ਨਿਬੜਿਆ ਹੋਇਆ, ਕੰਮ ਵੀ ਨਾ ਹੋਇਆ, ਉਦੋਂ ਫੋਨ ਲਾਵਾਂਗੇ ਅਸੀਂ। ਉਹ ਆਪਦਾ ਵਿਹਲਾਪਣ ਵੇਖ ਕੇ ਲਾਉਂਦੇ ਫੋਨ, ਆਪਾਂ ਨੂੰ ਨਹੀਂ ਵੇਂਹਦੇ ਵੀ ਬਈ ਇਸ ਵੇਲੇ ਉਹ ਕੀ ਕਰਦਾ ਹੋਊਗਾ, ਕਿੱਥੇ ਹੋਊਗਾ। ਨਾ ਬਈ, ਕੈਨੇਡਾ ਵਾਲਿਆਂ ਦੀ ਬਈ ਚੱਲਦੀ ਆ ਭਰਾਵੋ, ਚੜ੍ਹਾਈ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਭਰਾ।